ਬੈਕਯਾਰਡ ਪੋਲਟਰੀ, ਜਿਹੜੀ ਆਪਾਂ ਘਰਾਂ ਦੇ ਵਿੱਚ ਪੋਲਟਰੀ ਰੱਖੀ ਹੋਈ ਸੀ, ਚੂਚੇ ਰੱਖੇ ਹੋਏ ਸੀ, ਮੁਰਗੀਆਂ ਰੱਖੀਆਂ ਹੋਈਆਂ ਸੀ, ਉਹਨਾਂ ਲਈ ਹੈ, ਠੀਕ ਹੈ। ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਬਰੀਡਿੰਗ ਫਾਰਮਾਂ ਲਈ, ਜੇ ਕਿਸੇ ਕੋਲੇ ਬਰੀਡਿੰਗ ਫਾਰਮ ਹੋਣਗੇ ਮੱਝਾਂ ਜਾਂ ਗਾਈਆਂ, ਪਰ ਨੋਟ ਰੱਖਿਓ, ਜਿੰਨੇ ਵੀ ਇਹ ਪ੍ਰੋਜੈਕਟ ਨੇ, ਚਾਹੇ ਭੇਡ, ਬੱਕਰੀ, ਮੱਝ, ਗਾਂ, ਸਿਰਫ ਤੇ ਸਿਰਫ ਜਿਹੜੀਆਂ ਹਿੰਦੁਸਤਾਨੀ ਬਰੀਡਾਂ ਨੇ, ਜਿਹੜੀਆਂ ਸਾਡੀਆਂ ਲੋਕਲ ਬਰੀਡਾਂ ਨੇ, ਉਹਨਾਂ ਲਈ ਨੇ। ਕੋਈ ਅਮਰੀਕਨ ਗਾਂ ਲਈ ਨਹੀਂ ਹੈ, ਕੋਈ ਅਮਰੀਕਨ ਕੋਈ ਹੋਰ ਆਪਾਂ ਬਾਹਰਲੀ ਕੋਈ ਸੂਰਾਂ ਦੀ ਨਸਲ ਹੈ, ਲੈਂਡ ਰੇਸ ਵਗੈਰਾ ਕਿਸੇ ਲਈ ਨਹੀਂ ਹੈ। ਸਿਰਫ ਲਾਰਜ ਵਾਈਟ ਯਾਰਕਸ਼ਾਇਰ ਹੈ, ਉਹ ਵੀ ਇੰਪੋਰਟਡ ਹੈ, ਪਰ ਉਹ ਅਸੀਂ ਇੰਨੀ ਕੁ ਪੈਦਾ ਕਰ ਲਈ ਕਿ ਉਹਦੇ ਵਿੱਚ ਹੁਣ ਹਿੰਦੁਸਤਾਨ ਦਾ ਨਾਮ ਹੈ ਇਨਸਟੈਡ ਕਿ ਯੂਰਪ ਦਾ, ਠੀਕ ਹੈ। ਬੱਕਰੀ ਪਾਲਕ ਦਾ ਬਹੁਤ ਰੁਝਾਨ ਜਾਂ ਬੱਕਰੀਆਂ ਰੱਖਣ ਦਾ ਬਹੁਤ ਰੁਝਾਨ, ਖਾਸ ਕਰਕੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ ਅਸੀਂ, ਬਹੁਤ ਵੱਧ ਰਿਹਾ ਹੈਗਾ ਤੇ ਬਹੁਤ ਚੰਗੇ ਫਾਰਮਰ ਵੀ ਨੇ ਜੋ ਇਸ ਕਿੱਤੇ ਨਾਲ ਜੁੜੇ ਹੋਏ ਨੇ, ਹਮੀਦੀ ਦੇ ਫਾਰਮਰ ਨੇ। ਮੇਰੇ ਆਪਦੇ ਪਿੰਡ ਬੜਵਰ, ਜਿੱਥੇ ਮੇਰੀ ਪੋਸਟਿੰਗ ਹੈ, ਉੱਥੇ ਦੋ ਤਿੰਨ ਕਮਰਸ਼ੀਅਲ ਫਾਰਮ ਖੁੱਲ੍ਹੇ ਹੋਏ ਨੇ, ਸੂਰਾਂ ਦੇ ਫਾਰਮ ਨੇ। ਸੋ ਇਹ ਫਾਰਮ ਤਾਂ ਹੀ ਕਾਮਯਾਬ ਨੇ ਜੇ ਆਪਾਂ ਨੂੰ ਸਾਇੰਟੀਫਿਕ ਤੇ ਟੈਕਨੀਕਲ ਤਰੀਕੇ ਨਾਲ ਆਪਾਂ ਇਹਨਾਂ ਨੂੰ ਕਰਾਂਗੇ ਤੇ ਜਿਹੜੀਆਂ ਇਹ ਸਕੀਮਾਂ ਨੇ ਇਹਨਾਂ ਦਾ ਫਾਇਦਾ ਲਵਾਂਗੇ। ਹੁਣ ਇਹ ਸਕੀਮਾਂ ਦੇ ਵਿੱਚ ਦੇਖੋ ਫਾਇਦਾ ਕਿਵੇਂ ਆਊਗਾ, ਕਿਵੇਂ ਆਪਾਂ ਇਹਨਾਂ ਦੇ ਵਿੱਚੋਂ ਲੋਨ ਲੈਣਾ ਹੈਗਾ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸੂੰਗਾ। ਜਾਂ ਤਾਂ ਆਪਾਂ ਇਕੱਲੇ ਹੋ ਕੇ ਇੰਡੀਵਿਜੂਅਲ ਤੌਰ ਤੇ ਖੁਦ ਹੀ ਅਸੀਂ ਪਹਿਲਾਂ ਤੋਂ ਕੋਈ ਕੰਮ ਕਰ ਰਹੇ ਹਾਂ ਡੇਅਰੀ ਨਾਲ ਰਿਲੇਟਡ ਜਾਂ ਕਿਸੇ ਵੀ ਫਾਰਮ, ਆਪਣੇ ਬੱਕਰੀ ਜਾਂ ਆਪਾਂ ਸਾਈਲੇਜ ਬਣਾ ਰਹੇ ਹਾਂ, ਸਭ ਕਾਸੇ ਤੇ ਇਹ ਸਕੀਮ ਹੈ। ਜਾਂ ਤਾਂ ਆਪਣੇ ਕੋਲ ਲੈਂਡ ਉਨੀ ਹੈ ਕਿ ਆਪਾਂ ਖੁਦ ਹੀ ਇੱਕ ਐਂਟਰਪ੍ਰੈਨਿਓਰ ਬਣ ਕੇ ਇਹ ਸਕੀਮ ਚਲਾ ਸਕਦੇ ਹਾਂ। ਅਦਰਵਾਈਜ਼ ਕੁਛ ਸੈਲਫ ਹੈਲਪ ਗਰੁੱਪ ਹੁੰਦੇ ਨੇ, ਦੋ ਚਾਰ ਬੰਦੇ ਰਲ ਕੇ SHG ਬਣਾ ਲਓ ਜਾਂ PFO ਬਣਾ ਲਓ ਜਾਂ FCO ਬਣਾ ਲਓ, ਜਾਂ ਸੈਕਸ਼ਨ 8 ਕੰਪਨੀਜ਼ ਹੁੰਦੀਆਂ ਨੇ, ਜਿਵੇਂ ਕਿ ਕੁਛ NGOs ਹੁੰਦੀਆਂ ਨੇ, ਰਲ ਕੇ ਉਹ ਇਸ ਕਿੱਤੇ ਨੂੰ ਅਪਣਾ ਲੈਣ। ਉਸ ਤੋਂ ਬਾਅਦ ਕੀ ਹੁੰਦਾ, ਇੱਕ ਆਨਲਾਈਨ ਇੱਕ ਸਾਈਟ ਹੈ, ਠੀਕ ਹੈ, nlm.udyamimitra.in, ਸਾਰੇ ਨੋਟ ਕਰ ਲਿਓ। ਵੈਸੇ ਤੇ ਆਪਣੇ ਇਸ ਦੇ ਵਿੱਚ ਕੋਈ ਪਾਇਆ ਹੋਇਆ ਜੀ? ਜਿਹੜੇ ਤੁਹਾਨੂੰ ਇਹ ਵੰਡੇ ਨੇ, ਇਹਨਾਂ ਦੇ ਵਿੱਚ ਪੈਂਫਲੇਟ ਦੇ ਵਿੱਚ ਵੀ ਇਹ ਸਾਈਟ ਦਾ ਨਾਮ ਦਿੱਤਾ ਹੋਇਆ ਹੈਗਾ, nlmudyamimitra.in। ਇਹਦੇ ਵਿੱਚ ਜਦੋਂ ਤੁਸੀਂ ਖੋਲੋਗੇ, ਜਿਸ ਤਰੀਕੇ ਦਾ ਵੀ ਤੁਸੀਂ ਲੋਨ ਅਪਲਾਈ ਕਰਨਾ ਹੋਊਗਾ, ਤੁਸੀਂ ਉਹ ਲੋਨ ਅਪਲਾਈ ਕਰ ਸਕਦੇ ਹੋ ਆਨਲਾਈਨ। ਜੋ ਜੋ ਤੁਹਾਡੇ ਕੋਲੋਂ ਡਾਕੂਮੈਂਟ ਮੰਗੇ ਜਾਣਗੇ, ਤੁਸੀਂ ਉਹ ਉਹ ਭਰੀ ਜਾਣੇ ਆ, ਉਹਦੀਆਂ ਕਾਪੀਆਂ ਲਾਈ ਜਾਣੀਆਂ ਨੇ। ਪਰ ਹਾਂ, ਮੇਨ ਚੀਜ਼ ਉਹ ਕੀ ਹੈ, ਤੁਸੀਂ ਜਿਹੜੇ ਵੀ ਕਿੱਤੇ ਦੇ ਲਈ ਇਹ ਅਪਲਾਈ ਕਰਨਾ, ਉਹ ਕਿੱਤੇ ਦੀ ਤੁਹਾਡੇ ਕੋਲੇ ਘੱਟੋ ਘੱਟ 2 ਦਿਨ ਤੋਂ ਲੈ ਕੇ 5 ਦਿਨਾਂ ਦੀ ਕੋਈ ਟ੍ਰੇਨਿੰਗ ਕੀਤੀ ਹੋਣੀ ਚਾਹੀਦੀ ਹੈ।
ਜਿਵੇਂ ਬੱਕਰੀ ਪਾਲਕਾਂ ਲਈ ਆ, ਬੱਕਰੀ ਪਾਲਕਾਂ ਦੀ ਟ੍ਰੇਨਿੰਗ ਸਾਡਾ ਪਸ਼ੂ ਪਾਲਣ ਵਿਭਾਗ ਵੀ ਕਰਾਉਂਦਾ ਹੈ, KVK Handiaya ਵੀ ਕਰਾਉਂਦਾ ਹੈ, ਯੂਨੀਵਰਸਿਟੀ ਵੀ ਕਰਾਉਂਦੀ ਹੈ, ਉਹਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਭੇਡਾਂ ਲਈ ਵੀ, ਪੋਲਟਰੀ ਲਈ ਘੱਟੋ ਘੱਟ 5 ਦਿਨ ਦੀ ਤੁਹਾਡੀ ਟ੍ਰੇਨਿੰਗ ਹੋਣੀ ਚਾਹੀਦੀ ਆ। ਉੱਦਾਂ ਹੀ ਡੇਅਰੀ ਨਾਲ ਰਿਲੇਟਡ ਦੋ ਬਰੀਡਿੰਗ ਰਿਗਾਰਡਿੰਗ ਇਹਦੀਆਂ ਸਕੀਮਾਂ ਨੇ, ਉਹ ਹਜੇ ਪੰਜਾਬ ਦੇ ਵਿੱਚ ਲਾਂਚ ਨਹੀਂ ਹੋਈਆਂ, ਪਰ ਆਉਣ ਵਾਲੇ ਸਮੇਂ 'ਚ ਉਹ ਲਾਂਚ ਹੋ ਜਾਣੀਆਂ ਨੇ। ਬਰੀਡਿੰਗ ਫਾਰਮ ਖੋਲ੍ਹਣ ਲਈ ਘੱਟੋ ਘੱਟ 20 ਲੱਖ ਰੁਪਏ ਤੋਂ ਲੈ ਕੇ 4 ਕਰੋੜ ਰੁਪਏ ਤੱਕ ਦਾ ਲੋਨ ਹੋਊਗਾ। ਕੋਈ ਵੀ ਲੋਨ ਹੈ ਇਹਦੇ ਵਿੱਚੋਂ ਮਿਨੀਮਮ 20 ਲੱਖ ਰੁਪਏ ਦਾ ਹੈਗਾ, ਜਿਹਦੇ 50% 10 ਲੱਖ ਰੁਪਇਆ ਸਬਸਿਡੀ ਹੈ। ਸੋ ਆਪਾਂ ਭੇਡਾਂ ਤੇ ਬੱਕਰੀਆਂ ਦੇ ਲੋਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸ਼ੁਰੂਆਤ ਆਪਾਂ ਕਰਨੀ ਆ 100 ਬੱਕਰੀ ਨਾਲ, ਠੀਕ ਹੈ, 10 ਬੱਕਰੇ ਹੋਣਗੇ, ਉਹਦਾ ਯੂਨਿਟ ਆਪਾਂ ਸਾਬਤ ਕਰਨਾ ਹੈਗਾ ਜਿਹਤੇ ਆਪਾਂ ਨੂੰ ਲੋਨ ਸੈਂਕਸ਼ਨ ਹੋਊਗਾ। ਲੋਨ ਸਰਕਾਰ ਨੇ ਨਹੀਂ ਸੈਂਕਸ਼ਨ ਕਰਨਾ, ਲੋਨ ਤੁਹਾਡਾ ਸਿਬਲ ਸਕੋਰ ਦੇਖ ਕੇ, ਤੁਹਾਡੇ ਨਾਮ ਜ਼ਮੀਨ ਹੈ ਜਾਂ ਕੁਝ ਹੋਰ ਹੈ ਜਾਂ ਤੁਸੀਂ ਲੀਜ਼ ਤੇ ਜ਼ਮੀਨ ਲਈ ਹੋਈ ਆ, ਉਹ ਚੀਜ਼ਾਂ ਦੇਖ ਕੇ ਬੈਂਕ ਨੇ ਤੁਹਾਡਾ ਲੋਨ ਸੈਂਕਸ਼ਨ ਕਰਨਾ। ਉਸ ਤੋਂ ਬਾਅਦ ਜਿਹੜੀ ਸਬਸਿਡੀ ਹੈ ਉਹ ਸਿਡਬੀ ਨੇ ਤੁਹਾਨੂੰ ਦੇਣੀ ਹੈ, ਪਰ ਉਹ ਜਿਵੇਂ ਜਿਵੇਂ ਕੰਮ ਤੁਹਾਡਾ ਵਧੀ ਜਾਊਗਾ ਉਵੇਂ ਉਵੇਂ ਤੁਹਾਡੀਆਂ ਜਿਹੜੀਆਂ ਲੋਨ ਦੀਆਂ ਕਿਸ਼ਤਾਂ ਨੇ ਉਹ ਆਈ ਜਾਣਗੀਆਂ, ਤੇ ਜਦੋਂ ਤੁਹਾਡਾ ਕੰਮ ਚੱਲ ਪਊਗਾ ਇੱਕ ਟਾਈਮ ਲਈ 5 ਸਾਲ ਮਿਨੀਮਮ ਤੁਸੀਂ ਚਲਾਓਗੇ, ਉਸ ਤੋਂ ਬਾਅਦ ਤੁਹਾਡੀ ਸਬਸਿਡੀ ਰਿਲੀਜ਼ ਹੋ ਜਾਣੀ ਹੈ। ਸੋ ਇਹ ਜਦੋਂ ਆਪਾਂ ਇਹਦੇ ਅਪਲਾਈ ਕਰਨਾ ਹੈਗਾ, ਇਹ ਸਾਈਟ ਦੇ ਉੱਤੇ ਜਾ ਕੇ ਆਪਾਂ ਜਿੰਨੇ ਡਾਕੂਮੈਂਟ ਨੇ, ਜਿੰਨੇ ਉਹਨਾਂ ਨੇ ਰਿਕੁਆਇਰਡ ਡਾਟਾ ਹੈਗਾ, ਸਾਰਾ ਕੁਝ ਅਪਲੋਡ ਕਰ ਦੇਣਾ ਹੈਗਾ। ਉਸ ਤੋਂ ਬਾਅਦ ਉਹ ਜਿਹੜੀ ਸਟੇਟ ਇੰਪਲੀਮੈਂਟਿੰਗ ਏਜੰਸੀ ਹੈ, SIA ਕਹਿ ਦਿੰਦੇ ਆ ਜਿਹਨੂੰ, ਉਹਦੇ ਵਿੱਚ ਜਿਵੇਂ ਪਸ਼ੂ ਪਾਲਣ ਨਾਲ ਰਿਲੇਟਡ ਸਾਡੇ ਡਿਪਾਰਟਮੈਂਟ ਕੋਲੇ ਆਊਗਾ, ਸਾਡੇ ਪ੍ਰਿੰਸੀਪਲ ਸੈਕਟਰੀ ਕੋਲੇ ਆਊਗਾ। ਉਸ ਤੋਂ ਬਾਅਦ ਉਹ ਸਾਨੂੰ ਕਹਿਣਗੇ ਲੋਕਲ ਜਿੱਥੇ ਤੋਂ ਵੀ ਅਪਲਾਈ ਹੋਊਗਾ ਵੀ ਭਾਈ ਤੁਸੀਂ ਇਸ ਏਰੀਏ ਨੂੰ ਇਸ ਕਿਸਾਨ ਨੇ ਆਹ ਫਾਰਮ ਭਰਿਆ ਗਾ, ਇਹਦਾ ਏਰੀਆ ਤੁਸੀਂ ਇਹਦੀ ਜ਼ਮੀਨ ਜਾਂ ਹੋਰ ਇਹਦਾ ਕੋਈ ਫਾਰਮ ਚੱਲ ਰਿਹਾ ਹੈਗਾ ਉਹਨੂੰ ਵੈਰੀਫਾਈ ਕਰਕੇ ਆਓ। ਸਾਰਾ ਸਿਸਟਮ ਆਨਲਾਈਨ ਹੈ, ਕੋਈ ਕਾਗਜ਼ੀ ਕੰਮ ਨਹੀਂ ਹੋਊਗਾ, ਜੋ ਮੇਨ ਚੀਜ਼ ਹੈ ਇਹਦੇ ਵਿੱਚ। ਉੱਥੇ ਜਾ ਕੇ ਬਕਾਇਦਾ ਉਹਦੇ GPS ਨਾਲ ਤੁਹਾਡੀ ਲੋਕੇਸ਼ਨ ਟੈਪ ਹੋ ਕੇ ਸਾਰੀਆਂ ਫੋਟੋਗ੍ਰਾਫੀ ਹੋ ਕੇ ਉਹ ਚੱਲ ਜੂਗਾ ਉੱਪਰ। ਉਸ ਤੋਂ ਬਾਅਦ ਤੁਸੀਂ ਜਦੋਂ ਕਮੇਟੀ ਨੇ ਉਹ ਸੈਂਕਸ਼ਨ ਕਰ ਦੇਣਾ ਵੀ ਹਾਂ ਇਹ ਠੀਕ ਹੈ, ਇਹਨਾਂ ਨੂੰ ਲੋਨ ਦਿਓ, ਫਿਰ ਜਿਹੜੇ ਬੈਂਕ ਦੇ ਵਿੱਚ ਤੁਸੀਂ ਅਪਲਾਈ ਕਰੋਗੇ, ਠੀਕ ਹੈ, ਉਹ ਬੈਂਕ ਨੇ ਤੁਹਾਡੇ ਡਾਕੂਮੈਂਟ ਜਿਹੜੇ ਰਿਕੁਆਇਰਡ ਉਹਨਾਂ ਨੂੰ ਚਾਹੀਦੇ ਨੇ, ਤੁਹਾਡੇ ਜ਼ਮੀਨ ਦੇ ਨੰਬਰ, ਹੋਰ ਜਿਹੜੀਆਂ ਉਹਨਾਂ ਦੀਆਂ KYC ਉਹ ਆਪਦੀ ਪੂਰੀ ਕਰਕੇ ਤੁਹਾਡਾ ਲੋਨ ਸੈਂਕਸ਼ਨਡ ਕਰ ਦੇਣਗੇ। ਉਸ ਤੋਂ ਬਾਅਦ ਇੱਕ ਸਲੈਸ਼ ਹੁੰਦੀ ਹੈ, ਸਟੇਟ ਐਗਜ਼ੀਕਿਊਟਿਵ ਕਮੇਟੀ ਹੈ, ਠੀਕ ਹੈ ਜੀ, ਉਹਨੇ ਫਿਰ ਤੁਹਾਡਾ ਜਿਹੜਾ ਪ੍ਰੋਜੈਕਟ ਮੈਨੇਜ ਬਣਿਆ ਹੋਊਗਾ, ਤੁਹਾਡਾ ਪ੍ਰੋਜੈਕਟ ਬਣਿਆ ਹੋਊਗਾ ਬਣਾਉਣ ਲਈ, ਉਹਨੂੰ ਉਹ ਚੈੱਕ ਕਰਨਗੇ। ਜੇ ਉਹਦੇ ਵਿੱਚ ਕਿਸੇ ਟੈਕਨੀਕਲ ਅਸਿਸਟੈਂਸ ਦੀ ਲੋੜ ਹੋਊਗੀ, ਉਹਨੂੰ ਉਹ ਸੈੱਟ ਕਰਵਾ ਕੇ ਫਿਰ ਗਵਰਨਮੈਂਟ ਆਫ ਇੰਡੀਆ ਨੂੰ ਦੁਬਾਰਾ ਭੇਜਿਆ ਜਾਊਗਾ।
ਫਿਰ ਗਵਰਨਮੈਂਟ ਆਫ ਇੰਡੀਆ ਉਧਰੋਂ ਫਾਈਨਲ ਸੈਕਸ਼ਨ ਕਰੂਗੀ ਤੇ ਤੁਹਾਡੇ ਬੈਂਕ ਨੂੰ ਲਿਖ ਦੂ, ਤਾਂ ਤੁਹਾਡਾ ਲੋਨ ਜਾ ਕੇ ਅਪਰੂਵ ਹੋਊਗਾ। ਇੰਨਾ ਸੌਖਾ ਪ੍ਰੋਸੈਸ ਨਹੀਂ ਹੈ, 3 ਤੋਂ ਲੈ ਕੇ 6-7 ਮਹੀਨੇ ਇਹਦੇ ਵਿੱਚ ਲੱਗ ਜਾਂਦੇ ਨੇ। ਪਰ ਹਾਂ, ਜੇ ਕਿਸੇ ਨੇ ਵਾਕਿਆ ਹੀ ਕੋਈ ਬੰਦਾ ਸੋਚ ਰਿਹਾ ਹੈਗਾ, ਕੋਈ ਬੰਦਾ ਸੋਚ ਰਿਹਾ ਵੀ ਮੈਂ, ਕੋਈ ਕਿਸਾਨ ਵੀਰ ਸੋਚ ਰਿਹਾ ਵੀ ਮੈਂ ਇੱਦਾਂ ਦਾ ਕੰਮ ਸ਼ੁਰੂ ਕਰਨਾ ਹੈਗਾ, ਮੈਂ ਡੇਅਰੀ ਨਾਲ ਰਿਲੇਟਡ ਜਾਂ ਬੱਕਰੀ ਪਾਲਕ ਦੇ ਕਿੱਤੇ ਨਾਲ ਜਾਂ ਸੂਰ ਪਾਲਣ ਨਾਲ ਜਾਂ ਫੋਡਰ ਨਾਲ ਰਿਲੇਟਡ, ਫੋਡਰ ਨਾਲ ਵੀ ਆਪਾਂ ਸਾਈਲੇਜ ਬਣਾ ਸਕਦੇ ਹਾਂ, ਆਪਾਂ ਬੀ ਪੈਦਾ ਕਰਨ ਵਾਲੀ ਕੰਪਨੀ ਖੋਲ੍ਹ ਸਕਦੇ ਹਾਂ, ਆਪਦਾ ਬੀ ਬਣਾ ਕੇ ਵੇਚ ਸਕਦੇ ਹਾਂ। ਸਾਰੇ ਕਾਸੇ ਲਈ ਇਹ ਸਬਸਿਡੀਜ਼ ਨੇ। ਮਿਨੀਮਮ ਲੋਨ 20 ਲੱਖ ਤੋਂ ਲੈ ਕੇ 4 ਕਰੋੜ ਰੁਪਏ ਤੱਕ ਦਾ ਲੋਨ ਹੋਊਗਾ। ਠੀਕ ਹੈ ਜੀ। ਸੋ ਜ਼ਿਆਦਾ ਆਪਾਂ ਵਿਸਥਾਰ ਨਾਲ ਨਹੀਂ ਇਸ ਬਾਰੇ ਗੱਲ ਕਰ ਸਕਦੇ, ਕਿਉਂਕਿ ਜਿਹੜੇ ਇਨਸਾਨ ਨੇ ਜਿਸ ਤਰੀਕੇ ਦਾ ਲੋਨ ਲੈਣਾ ਹੋਊਗਾ, ਅਸੀਂ ਬੈਠੇ ਹਾਂ, ਸਾਡੇ ਨਾਲ ਇੰਡੀਵਿਜੂਅਲੀ ਆ ਕੇ ਤੁਸੀਂ ਉਹ ਡਿਸਕਸ ਕਰ ਸਕਦੇ ਹੋ। ਬਾਕੀ ਜਿਹੜੀ ਇਹ ਤੁਹਾਨੂੰ ਸਾਈਟ ਦੱਸੀ ਹੈ, ਤੁਹਾਨੂੰ ਪੈਂਫਲੇਟਸ ਵੀ ਦਿੱਤੇ ਨੇ, ਉਹਦੇ ਵਿੱਚ ਇਹ ਲਿਖਿਆ ਹੋਇਆ ਹੈਗਾ, ਉੱਥੋਂ ਸਾਰੀ ਡਿਟੇਲ ਤੁਹਾਨੂੰ ਮਿਲ ਸਕਦੀ ਹੈ। ਫਿਰ ਵੀ ਜੇ ਕਿਸੇ ਨੂੰ ਕੰਸਰਨ ਕੋਈ ਨੌਲੇਜ ਲੈਣੀ ਹੋਵੇ ਜਾਂ ਕਿਸ ਤਰ੍ਹਾਂ ਅਪਲਾਈ ਕਰਨਾ ਹੋਵੇ, ਤੁਸੀਂ ਆਪਦੇ ਇਲਾਕੇ ਦੇ ਨੇੜੇ ਦੇ ਹਸਪਤਾਲ, ਪਸ਼ੂ ਹਸਪਤਾਲ, ਡਿਸਪੈਂਸਰੀ ਤੇ ਪਸ਼ੂ ਹਸਪਤਾਲ ਜਾ ਕੇ ਤਾਲਮੇਲ ਕਰ ਸਕਦੇ ਹੋ, ਤੁਹਾਨੂੰ ਸਾਰੀ ਗਾਈਡੈਂਸ ਦੇ ਦੇਣਗੇ। ਸੋ।